ਇਹ ਤੇ ਵੀ ਜੀ ਅੰਮ੍ਰਿਤਪਾਲ ਨਾ ਦਾ ਨੌਜਵਾਨ ਤੇ ਇਹ ਦਾ ਬੇਸਿਕਲੀ ਮੋਡਸ ਅਪਰੰਡੀ ਏ ਸੀ ਵੀ ਇਹ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ ਉਹਨਾਂ ਨੂੰ ਗੁਲਦਸਤਾ ਦੇ ਕੇ ਕਰਕੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਤੋਂ ਦੇ ਨਾਂ ਤੇ ਠੱਗੀ ਮਾਰਨੀ ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ ਇੱਕ ਜਿਹੜਾ ਮਾਮਲਾ ਸੀ 6,80,000 ਰੁਪਏ ਦਾ ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ ਡੀਐਸਪੀ ਸਾਹਿਬ ਕੋਲ ਉਹਨਾਂ ਦੇ ਨਾਂ ਤੇ ਇਹਨੇ 6,80,000 ਰੁਪਏ ਦੀ ਠੱਗੀ ਮਾਰੀ ਉਹ ਬੰਦੇ ਸਾਡੇ ਕੋਲ ਆਏ ਜਿਹਦੇ ਉੱਤੇ ਆਪਾਂ ਮੁਕੱਦਮਾ ਨੰਬਰ 84 ਦਰਜ ਕੀਤਾ ਫਿਰ ਜਦੋਂ ਆਪਾਂ ਹੋਰ ਕੋਖ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗੇ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ ਡੀਐਸਪੀ ਸਾਹਿਬ ਕੋਲ ਆਪਣੀ ਉਹਦੇ ਉੱਤੇ ਆਪਾਂ ਇੱਕ ਹੋਰ ਮੁਕੱਦਮਾ ਮੁਕੱਦਮਾ ਨੰਬਰ 102 ਉਹ ਵੀ ਠੱਗੀ ਦਾ 420 ਦਾ ਦਰਜ ਕੀਤਾ ਗਿਆ ਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਖਿੱਚ ਆ ਜਾਂਦੇ ਆ ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਤੇ ਸਿਰਫ ਫੋਟੋ ਦੇ ਆਧਾਰ ਤੇ ਕਿਸੇ ਨੇ ਸਾਡੇ ਨਾਲ ਫੋਟੋ ਖਿਚਾਈ ਹੈ ਉਹਦੇ ਆਧਾਰ ਤੇ ਇਹ ਯਕੀਨ ਨਾ ਕਦੀ ਕਰਨ ਵੀ ਇਹ ਸਾਡਾ ਨਜ਼ਦੀਕੀ ਹੈ ਕਰੀਬੀ ਹੈ ਦੂਸਰਾ ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਲ ਤੇ ਫੇਵਰ ਲੈ ਰਹੇ ਹੋ ਇਹ ਇਦਾਂ ਦਾ ਕੋਈ ਕੰਮ ਕਰ ਰਹੇ ਹੋ ਤੇ ਆਪਣਾ ਵਾਚ ਲਓ ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ ਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਲ ਤੇ ਕੋਈ ਵੀ ਪੈਸੇ دیے ਕਿਸੇ ਵੀ ਤਰ੍ਹਾਂ ਦੀ ਮੰਗ ਕਰੇ ਸੰਗਰੂਰ ਪੁਲਿਸ ਬਹੁਤ ਹੀ ਨਾਨ ਕਰਪਟ ਤੇ ਬਹੁਤ ਹੀ ਸਿੱਧੇ ਚਾਲਚਲਣ ਦੀ ਪੁਲਿਸ ਹੈ ਤੇ ਸਾਨੂੰ ਆ ਕੇ ਦੱਸਿਆ ਜਾਵੇ ਸਾਨੂੰ ਐਸਐਸਪੀ ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਵੇ ਆਪਾਂ ਉੱਤੇ ਜ਼ਰੂਰ ਬੰਦੀ ਕਾਰਵਾਈ ਕਰਾਂਗੇ ਕੀ ਕੀ ਕੁਝ ਬਰਾਮਦ ਹੋਇਆ ਜੀ ਇਹਦੇ ਵਿੱਚ ਬਰਾਮਦ ਕੀ ਹੈ ਜੀ ਇੱਕ ਆ ਪਿਸਟਲ ਹੈ ਜੀ ਤੇ 30000 ਰੁਪਏ ਇੱਕ ਵਰਦੀ ਹੈ ਤੇ ਇੱਕ ਟੀ-ਸ਼ਰਟ ਹੈ ਪੁਲਿਸਾਂ ਦੀ ਇਹ ਤੇ ਪਿੱਛੇ ਕੋਈ ਪੰਜਾਬ ਪੁਲਿਸ ਲੱਗਦੀ ਹੈ ਕਿ ਕਿਹਦੇ ਮੁਲਾਜ਼ਮ ਦੀ ਸੀ ਜਾਂ ਇਹ ਕਿਤੋਂ ਕਿਤੋਂ ਹਾਇਰ ਕੀਤੀ ਹੈ ਵਰਦੀ ਜੀ ਉਹ ਦੌਰਾਨੇ ਤਫਤੀਸ਼ ਆਪਾਂ ਰਿਮਾਂਡ ਸੇ ਤੁਹਾਨੂੰ ਪੂਰਾ ਕਲੀਅਰ ਕਰ ਦਾਂਗੇ ਬਟ ਹਜੇ ਤੱਕ ਜਿਵੇਂ ਫੋਟੋਆਂ ਦਿਖਾ ਕੇ ਆਪਣੇ ਆਪ ਨੂੰ ਮੁਲਾਜ਼ਮ ਆਮ ਬੰਦਿਆਂ ਨੂੰ ਸ਼ੋਅ ਕਰਦਾ ਸੀ ਉਹਦੇ ਕਿਸੇ ਟੇਲਰ ਨੂੰ ਆਮ ਕਪੜਾ ਮਿਲ ਜਾਂਦਾ ਜੀ ਖਾਕੇ ਉਹਦਾ ਕਰਕੇ ਇਹਨੇ ਕਾਂਸਟੇਬਲ ਦੀ ਵਰਦੀ ਲੈ ਲਈ ਹੈ ਜੀ ਟੀਸ਼ਰਟ ਹੈ ਜੀ ਇਹਦੇ ਸੇਮ ਉਹੀ ਲੋਕੋ ਆ ਜਿਹੜਾ ਪੁਲਿਸ ਦੇ ਵਰਦੀ ਬਿਲਕੁਲ ਜੀ ਇਹ ਆਮ ਟੇਲਰਸ ਕੋਲ ਹੈਗਾ ਜੀ ਲੋਕੋ ਇਹ ਕੋਈ ਕੰਟਰੋਲਡ ਨਹੀਂ ਹੈ ਤੇ ਆਮ ਟੇਲਰਸ ਕਢਾਈ ਕਰਕੇ ਮੰਗਵਾ ਲੈਂਦੇ ਕੀ ਕੋ ਟੇਲਰ ਦੇ ਦਿੰਦੇ ਨੇ ਇਦਾਂ ਦੀ ਕੋਈ ਬਣਦੇ ਆਫੈਂਸ ਕੀ ਉਹ ਜਿਹੜਾ ਇਦਾਂ ਦੇ ਦਿੰਦੇ ਨੇ ਕੋਈ ਬਿਨਾ ਆਈ ਕਾਰਡ ਚੈੱਕ ਕੀਤੇ ਜਾਂ ਬਿਨਾ ਵੈਰੀਫਾਈ ਕੀਤੇ ਕਿਉਂਕਿ ਇਦਾਂ ਤਾਂ ਫਿਰ ਕੋਈ ਵੀ ਟੂਰਿਸਟ ਨੂੰ ਆਪਾਂ ਪਹਿਲੇ ਵੜਾਵਾ ਦੇ ਰਹੇ ਨੇ ਉਹ ਵੀ ਬਿਲਕੁਲ ਜੀ ਆਪਾਂ ਦੁਰਾਨੇ ਤਫ਼ਤੀਸ਼ੇ ਟੇਲਰ ਦੀ ਕੋਈ ਵੀ ਮੈਲਾਫਾਈਡ ਇੰਟੈਂਸ਼ਨ ਹੋਈ ਜੇ ਤੋਂ ਨੇ ਇਨੋਸੈਂਟਲੀ ਇਹਨੂੰ ਯਕੀਨ ਕਰਕੇ ਵੀ ਇਹ ਪੁਲਿਸ ਵਾਲਾ ਹੈ ਤਾਂ ਉਹਨੂੰ ਵਰਦੀ ਦੇ ਦਿੱਤੀ ਤਾਂ ਕੋਈ ਚੱਕਰ ਨਹੀਂ ਜੇ ਕੋਈ ਕੋਈ ਮੈਲੋਫਾਈਡ ਇੰਟੈਂਸ਼ਨ ਸਾਹਮਣੇ ਆਈ ਤਾਂ ਆਪਾਂ ਜ਼ਰੂਰ ਉੱਤੇ ਵੀ ਐਕਸ਼ਨ ਲਵਾਂਗੇ ਕੀ ਰਿਮਾਰਡ ਦੇ ਸਾਹਮਣੇ ਆਇਆ ਜੀ ਜਿਸ ਤਨਾ ਪਰਿਵਾਰ ਦਾ ਵੀ ਇਹ ਦੋਸਤ ਸੀ ਕਿ ਸਾਡੇ ਤੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੇ ਕੋਲੇ ਸਾਨੂੰ ਨਾਲ ਲੈ ਕੇ ਗਿਆ ਸੀ ਤੇ ਕੀ ਉਹ ਡਿਪਟੀ ਸਾਹਿਬ ਤੱਕ ਪੈਸੇ ਪਹੁੰਚੇ ਜੀ ਜਾਂ ਰਸਤੇ ਜੀ ਕਿਤੇ ਖੁੱਟ-ਬੁੱਟ ਦੇ ਦੇ ਬਿਲਕੁਲ ਨਹੀਂ ਇਹ ਨਾਲ ਲੈ ਗਿਆ ਸੀ ਪੈਸੇ ਲੈ ਕੇ ਪਰਿਵਾਰ ਦਾ ਇਹ ਦੋਸਤ ਵੀ ਸਾਨੂੰ ਇੱਥੇ ਇਹਨੇ ਗੱਡੀ 'ਚ ਬਿਠਾ ਕੇ ਸਾਡੇ ਤੋਂ ਪੈਸੇ ਲਏ ਤੇ ਬਾਅਦ 'ਚ ਉਹ ਡਿਪਟੀ ਸਾਹਿਬ ਨਾਲ ਆਫ ਮਿਲ ਕੇ ਸਾਡਾ ਇਹਨੇ ਕੰਮ ਕਰਾਣ ਦੀ ਸਾਨੂੰ ਵਿਸ਼ਵਾਸ ਦਵਾਇਆ ਮੈਂ ਉਹ ਕਹ ਰਿਹਾ ਜੀ ਡਿਪਟੀ ਸਾਹਿਬ ਦੇ ਕਮਰੇ ਤੱਕ ਨਾਲ ਗਏ ਆ ਜੀ ਉਹਦੇ ਉਹ ਜੇਬ 'ਚ ਪੈਸੇ ਪਾ ਕੇ ਲੈ ਕੇ ਗਏ ਇਸ ਕਮਰੇ ਦੇ ਬਾਹਰ ਦਾ ਸਭ ਆ ਕੇ ਤਾਂ ਆਪ ਅੰਦਰ ਚਲਾ ਗਏ ਮੇਰੇ ਕੋਲ ਇੰਟਰਵਿਊ ਹੋਇਆ ਜੀ ਉਹਦੇ ਮੈਂ ਪਰਿਵਾਰ ਸਾਨੂੰ ਵੀ ਮਿਲਿਆ ਸੀ ਜੀ ਇਹਦੇ ਵਿੱਚ ਬੇਸਿਕਲੀ ਉਹਨਾਂ ਦਾ ਇਹੀ ਕਹਿਣਾ ਸੀ ਵੀ ਡਿਪਟੀ ਸਾਹਿਬ ਨਾਲ ਸਾਨੂੰ ਨਹੀਂ ਮਿਲਾਇਆ ਗਿਆ ਬਟ ਇਹ ਬੰਦਾ ਭਾਵੇਂ ਮਿਲਦਾ ਹੋਵੇ ਰੁਟੀਨ 'ਚ ਭਾਵੇਂ ਨਾ ਮਿਲਦਾ ਹੋਵੇ ਪਰ ਡਿਪਟੀ ਸਾਹਿਬ ਦੇ ਨਾਲ ਕੋਈ ਤਾਲੁਕਾ ਨਹੀਂ ਹੈ ਸਾਡੀ ਤਫ਼ਤੀਸ਼ ਹਾਂਜੀ ਇਹ ਬੇਸਿਕਲੀ ਜਿਹੜੀ ਇਨਕੁਆਇਰੀ ਚੱਲ ਰਹੀ ਸੀ ਉਹ ਰੇਪ ਦੀ ਚੱਲ ਰਹੀ ਸੀ ਜਿਸ ਇਨਕੁਆਇਰੀ 'ਚ ਇਹ ਠੱਗੀ ਮਾਰਨਾ ਚਾਹੁੰਦਾ ਸੀ ਤਾਂ ਇਹਨੇ ਮਾਰੀ ਵੀ ਹਾਂਜੀ ਉਹ ਬੇਸਿਕਲੀ ਇੱਕ ਡੀਐਸਪੀ ਸਾਹਿਬ ਕੋਲ ਇਨਕੁਆਇਰੀ ਚੱਲ ਰਹੀ ਸੀ ਜਿਹੜੇ ਇਨਕੁਆਇਰੀ 'ਚ ਦੋਸ਼ੀ ਸੀਗੇ ਉਹਨਾਂ ਤੋਂ ਇਹ ਠੱਗੀ ਮਾਰ ਗਿਆ ਉਹਨਾਂ ਖਿਲਾਫ ਇਨਕੁਆਇਰੀ ਚੱਲ ਰਹੀ ਸੀ ਰੇਪ ਦੀ ਹਾਂਜੀ ਹਾਂਜੀ ਸੋਸ਼ਲ ਦੀ ਬੇਸਿਕਲੀ ਲਿਵ-ਇਨ ਰਿਲੇਸ਼ਨਸ਼ਿਪ ਲਿਵਨ ਲਿਵਨ ਰਿਲੇਸ਼ਨਸ਼ਿਪ ਦੀ ਸੈਕਸ਼ਨ 69 ਬੀ ਐਨ ਐਸ ਉਹਦੀ ਚੱਲ ਰਹੀ ਸੀ ਅੰਕੋਈ 17 ਲੱਖ ਦੇ ਵਿੱਚੋਂ ਸਿਰਫ ਸਾਡੇ 23000 ਰੁਪਏ ਰਿਕਵਰੀ ਹੋਈ ਹੈ ਹਾਂਜੀ ਹਾਂਜੀ ਤਾਂ ਹੀ ਆਪਾਂ ਇਹਦਾ ਹੋਰ ਰਿਮਾਂਡ ਲੈ ਰਹੇ ਹਾਂ ਜੀ ਦੂਸਰੇ ਜਿਹੜਾ ਮਕਦਮਾ ਉਹਦੇ 'ਚ ਵੀ ਰਿਮਾਂਡ ਲਗਵਾਉਗੇ ਇਹਦੇ ਉੱਪਰ ਹੋਰ ਕਿੰਨੇ ਕ ਮਕਦਮੇ ਦਰਦ ਹੋਏ ਪਏ ਨੇ ਇਸ ਤੋਂ ਇਲਾਵਾ ਜੀ ਕੋਈ ਮਕਦਮਾ ਸਾਹਮਣੇ ਨਹੀਂ ਆਇਆ ਬਾਕੀ ਨਾਲ ਦੇ ਜ਼ਿਲ੍ਹੇ 'ਚ ਕੋਈ ਪੈਂਡਿੰਗ ਪੜਤਾਲ ਜਾਂ ਤਫ਼ਤੀਸ਼ ਹੈ ਮਕਦਮਾ ਉਹ ਆਪਾਂ ਪਤਾ ਕਰਾ ਰਹੇ ਹਾਂ ਜੀ ਕੀ ਨਾਮ ਹੈ ਕਰਨਵੀਰ ਵਰਮਾ ਜੀ ਕਰਨ ਵੀ ਕੀ ਹੋਇਆ ਸੀ ਕਿਦਣਾ ਹੋਈ ਹੈ ਕੀ ਗੱਲਬਾਤ ਹੋਈ ਇਹ ਮੇਰੇ ਭਾਈ ਤਾਂ ਰੌਲਾਇਆ ਸੀਗਾ ਤੇ ਉਹ ਇਹ ਮੁੰਡਾ ਜਿਹੜਾ ਵਿਚਾ ਤੇ ਜਿਹਦੇ ਨਾਲ ਮੈਂ ਤੁਹਾਨੂੰ ਦੱਸਿਆ ਜਿਹਦੇ ਵਾਈ ਹੁਣ ਦੱਸਿਆ ਮੈਂ ਅਮਰਤਪਾਲ ਤੇ ਇਹਨੇ ਕਿ ਆ ਜੀ ਮੈਂ ਤੁਹਾਡਾ ਸਮਝੌਤਾ ਕਰਾ ਦਿੰਦਾਗਾ ਇਹਦੇ ਸਾਨੂੰ ਵਗੈਰਾ ਕਿਸੇ ਨੇ ਦੱਸਿਆ ਸੀਗਾ ਵੀ ਇਹ ਮਲਾਜਮਾਗਾ ਤੇ ਸਾਨੂੰ ਤਾਂ ਵਰਦੀ ਚ ਪਾ ਕੇ ਮਿਲਦਾ ਵਰਦੀ ਪਾ ਕੇ ਮਿਲਦਾ ਸੀਗਾ ਤੇ ਵਰਦੀ ਇਹਦੇ ਕੋਲੇ ਹੁੰਦੀ ਸੀਗੀ ਤੇ ਸਾਨੂੰ ਕਹਿੰਦਾ ਵੀ ਤੁਹਾਡਾ ਰੌਲਾ ਮੈਂ ਨਿਬੇੜ ਦੂੰਗਾ ਵੀ 5 ਲੱਖ ਰੁਪਈਆ ਇਹਨੇ ਮੰਗਿਆ ਸੀਗਾ ਤੇ ਕਰ ਕਰਾ ਕੇ ਅਸੀਂ 480 ਦੀ ਗੱਲ ਸਾਡੀ ਡਾਨੂਗੀ ਸੀਗੀ ਤੇ ਅਸੀਂ ਇਹਨੂੰ ਸਾਰੇ ਅਮਾਉਂਟ ਸੀ ਕੁਝ ਅਮਾਉਂਟ ਉਹਨੇ Google Pay ਕੀਤੀ ਸੀਗੀ ਤੇ ਕੁਝ ਮੈਂ ਨਕਦ ਦਿੱਤੀ ਸੀ ਇਹਨੂੰ ਹੂੰ ਹੂੰ 10 ਹਜ਼ਾਰ ਸੀ ਤੇ ਕੀ ਕਹਿੰਦਾ ਸੀ ਕਿ ਮੇਰੇ ਆਪੀ ਪਰਚਾ ਨਹੀਂ ਹੋਣਦਾ ਕੀ ਸੀ ਇਹ ਕਹਿੰਦਾ ਸੀ ਵੀ ਮੈਂ ਪਰਚਾ ਨਹੀਂ ਹੋਣਦਾ ਤੁਹਾਡੇ ਤੇ ਅੱਛਾ ਵੀ ਇੱਦਾਂ ਕਰਕੇ ਵੀ ਮੇਰੇ ਲਿੰਕ ਬਹੁਤ ਨੇ ਕਿ ਸਾਨੂੰ ਪੁਲਸ ਵਾਲਿਆਂ ਦੀ ਫੋਟੋ ਦਿਖਾਉਣਾ ਦਾ ਸੀ ਪੁਲਸ ਵਾਲਿਆਂ ਨਾਲ ਕਹਿੰਦਾ ਸੀ ਮੈਂ ਮਲਾਜਮਾਂ ਤੇ ਇੱਦਾਂ ਕਰਕੇ ਇਹਨੇ ਕਾਫੀ ਮਿਸਕੈਲਡ ਕੀਤਾ ਓਕੇ ਤੇ ਕਿਦਾਂ ਕਿੰਨੇ ਪੈਸੇ ਕੈਸ਼ ਦਿੱਤੇ ਕਿੰਨੇ Google Pay ਰਾਹੀਂ ਦਿੱਤੇ ਸੀ ਮੈਂ ਇਹਨੂੰ ਕੈਸ਼ ਦਿੱਤਾ 2.5 ਲੱਖ ਰੁਪਇਆ ਅੱਛਾ ਜੀ ਤੇ ਗੂਗਲ ਪੇ ਰਾਹੀ ਦਿੱਤਾ ਨੇ ਮੇਰੇ ਰਹਿ ਗਏ ਬਾਕੀ ਆਪਣਾ ਤੋਂ 280 230 220 ਇਹ ਤੁਹਾਨੂੰ ਵੀ ਕਦੇ ਕਿਸੇ ਪੁਲਸ ਵਾਲੇ ਕੋਲ ਲੈ ਕੇ ਗਿਆ ਆਪਦੇ ਨਾਲ ਇਹ ਹੀ ਮੈਨੂੰ ਇੱਕ ਵਾਰੀ ਡੀਐਸਪੀ ਦਫਤਰ ਲੈ ਕੇ ਗਿਆ ਸੀਗਾ ਆਪਣੇ ਦੇ ਇੱਥੇਗਾ ਤੇ ਮੈਨੂੰ ਅੰਦਰ ਨਹੀਂ ਲੈ ਕੇ ਗਿਆ ਮੈਨੂੰ ਬਾਹਰ ਬਿਠਾ ਗਿਆ ਸੀ ਇਹ ਤੇ ਉਸ ਸਮੇਂ ਇਹਨੂੰ ਮੈਂ 2.5 ਲੱਖ ਰੁਪਏ ਕੈਸ਼ ਦਿੱਤਾ ਸੀਗਾ ਤੇ ਉਦੋਂ ਹੀ ਇਹ ਅੰਦਰ ਗਿਆ ਸੀਗਾ ਤੇ ਮੈਨੂੰ ਤਾਂ ਬਾਹਰ ਬਿਠਾ ਗਿਆ ਸੀ ਪਰ ਇਹ ਪਰ ਇਹ ਅੰਦਰ ਹੋ ਸਕਦਾ ਡੀਐਸਪੀ ਸਾਹਿਬ ਦਾ ਮਿਲ ਗਿਆ ਹੋਵੇ ਇਹ ਕੀ ਪੁਲਸ ਵਾਲਾ ਨਹੀਂ ਹੈਗਾ ਇਹ ਇਹਨਾਂ ਨੂੰ ਬਾਅਦੋਂ ਪਤਾ ਲੱਗਈ ਵੀ ਇਹ ਪੁਲਸ ਵਾਲੇ ਨੇਗਾ ਸਾਣ ਤਾਂ ਇਹ ਵਰਦੀ ਪਾ ਕੇ ਮਿਲਿਆ ਜੀ ਤੁਸੀਂ ਇਹਨੂੰ ਮਿਲੇ ਕਿੱਥੇ ਸੀ ਕਿਸ ਦਿਨ ਕਿੰਨੇ ਮੁਲਾਕਾਤ ਕਰੇ ਥੋੜੀ ਇਹ ਮੇਰਾ ਇੱਕ ਮਿੱਤਰ ਸੀਗਾ ਜਿਸ ਕਰਨ ਉਹ ਸਿੰਗਿੰਗ ਦਾ ਕੰਮ ਕਰਦਾ ਮਤਲਬ ਕੰਮ ਵਗੈਰਾ ਦੇਖਦਾ ਥਾ ਹਰ ਤੇ ਉਹਨੇ ਦੱਸਿਆ ਜੀ ਵੀ ਇੱਕ ਉਹਦਾ ਅੱਗੇ ਲਿੰਕ ਚ ਇੱਕ ਮੁਲਾਜ਼ਮ ਬੰਦਾਗਾ ਤੇ ਵੀ ਇਹ ਸਾਰੇ ਪਰਚ ਇਹ ਸਾਡਾ ਰੋਲਾ ਰਵੇੜ ਦੂਗਾ ਉਹਦਾ ਵੀ ਕੋਈ ਰੋਲਾ ਰਵੇੜਿਆ ਸੀ ਇਹਨੇ ਤੇ ਉਸ ਉਸ ਗਾੜੀ ਉੱਥੇ ਮਿਲੇ ਸੀ ਸੀ ਇਹਨੂੰ ਅੱਛਾ ਕਦੇ ਤੁਹਾਨੂੰ ਪੁਲਸ ਵਾਲਿਆਂ ਨਾਲ ਵੀ ਇਹਨੇ ਮੁਲਾਕਾਤ ਕਰਾਈ ਸੀ ਤੁਹਾਡੀ ਕਿਸੇ ਪੁਲਸ ਨਾਲ ਮੁਲਾਕਾਤ ਤਾਂ ਨਹੀਂ ਕਰਾਈ ਪਰ ਇਹਨੇ ਮੈਨੂੰ ਫੋਟੋ ਜ਼ਰੂਰ ਦਿਖਾਈਆਂ ਸੀਗੀਆਂ ਪੁਲਸ ਵਾਲਿਆਂ ਨਾਲ ਜਿਵੇਂ ਤੁਸੀਂ ਆਹ ਦੇਖ ਲਓ ਜੀ ਇਹਦੀ ਵਰਦੀ 'ਚ ਫੋਟੋਆਂ ਨੇ ਗਈ ਤੁਸੀਂ ਆ ਦੇਖ ਸਕਦੇ ਹੋਗੇ ਅਸਲੇ ਨਾਲ ਫੋਟੋ ਆਣੀਆਂ ਪੰਜਾਬ ਪੁਲਿਸ ਦੀ ਵਰਦੀ ਆਂ ਅਸਲੇ ਨਾਲ ਫੋਟੋ ਆਣੀਆਂ ਤੇ ਮੈਨੂੰ ਲੱਗਈ ਕਿ ਤੇ ਮਲਾਜਮ ਹੂਗਾ ਮੈਨੂੰ ਪੁੱਛਿਆ ਵੀ ਸੀ ਤੇਰੀ ਡਿਊਟੀ ਕਿੱਥੇ ਹੁੰਦੀ ਆ ਗਈ ਜੇ ਮੈਂ ਕਹਿੰਦਾ ਲੱਗ ਲੱਗ ਜਗ੍ਹਾ ਤੇ ਡਿਊਟੀ ਹੁੰਦੀ ਹੈ ਮੇਰੀ ਤੇ ਕਈ ਵਾਰੀ ਇਹਨੇ ਮੈਨੂੰ ਸਾਰੇ ਸਾਰੇ ਪੁਲਿਸ ਵਾਲਾ ਫੋਟੋ ਦਿਖਾਈਆ ਤੇ ਕਹਿੰਦਾ ਕਿ ਕਦੇ ਕਿਸੇ ਨਾਲ ਹੁੰਦੀ ਹੈ ਕਦੇ ਕਿਸੇ ਨਾਲ ਹੁੰਦੀ ਹੈ ਡਿਊਟੀ ਹੁਣ ਕੀ ਮੰਗ ਕਰਦੇ ਆ ਇਨਸਾਫ ਦੀ ਮੰਗ ਕਰਦੇ ਆ ਅੱਛਾ ਕੀ ਤੁਹਾਡੇ ਭਾਈ ਤੇ ਪਰਚਾ ਹੋ ਗਿਆ ਹੁਣ ਮੇਰੇ ਜਿਹੜੇ ਪਰਚੇ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਵੀ ਮੈਂ ਨਹੀਂ ਹੋਣ ਦਿੰਦਾ ਥੋੜਾ ਸੰਝੋਤਾ ਕਰਾ ਦੋ ਕਿ ਉਹ ਪਰਚਾ ਹੋ ਗਿਆ ਹੁਣ ਜਾਂ ਕੀ ਰੱਦ ਹੋਇਆ ਉਹ ਬੇਨ ਸਮਝੋਤਾ ਕਰ ਇਹਨੇ ਇਹਨੇ ਤਾਂ ਸਮਝੋਤਾ ਨਹੀਂ ਕਰਾਇਆ ਜੀ ਇਹਦਾ ਇਹਦਾ ਪੈਸੇ ਲੈ ਕੇ ਮੁੱਕਰੇ ਗਿਆ ਅੱਛਾ ਮੁੱਕਰੇ ਹੁਣ ਤੁਹਾਡੇ ਨਾਲ ਗੱਲਬਾਤ ਹੋਈ ਹੈ ਤੁਸੀਂ ਕਹੇ ਵੀ ਸਾਡੇ ਪੈਸੇ ਵਾਪਸ ਦੇ ਨਹੀਂ ਅਸੀਂ ਨਾਲ ਕਹਿੰਦਾ ਇਨਸਾਫ ਚਾਹੀਦਾ ਜੀ ਬੰਦਾ ਸਾਡੇ ਭਾਈਆਂ ਨਹੀਂ ਕੀ ਨਾ ਉਹ ਰੱਖ ਕਦੋਂ ਤੋਂ ਕਰ ਰਹੇ ਸੀ ਇਹ ਕੰਮ ਤੁਸੀਂ ਪੁਲਿਸ ਦੇ ਹੈਗੇ ਤੁਸੀਂ